ਹਾਂਜੀ, ਸਵਾਗਤ ਹੈ ਜੀ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਤੇ ਜਿਨ੍ਹਾਂ ਵੀਰਾਂ ਨੇ ਆਪਣਾ ਚੈਨਲ ਸਬਸਕ੍ਰਾਈਬ ਨਹੀਂ ਕੀਤਾ ਹੋਇਆ, ਚੈਨਲ ਨੂੰ ਸਬਸਕ੍ਰਾਈਬ ਕਰ ਲਓ ਤਾਂ ਜੋ ਲੇਟੈਸਟ ਅਪਡੇਟ ਤੁਹਾਡੇ ਤੱਕ ਸਭ ਤੋਂ ਪਹਿਲਾਂ ਆ ਜਾਏ ਜੀ। ਤੇ ਜੇ ਇਸ ਤਰ੍ਹਾਂ ਦੀ ਐਡ ਤੁਸੀਂ ਵੀ ਆਪਣੇ YouTube channel ਤੇ ਲਵਾਉਣਾ ਚਾਹੁੰਦੇ ਹੋ ਤਾਂ ਸੰਦ ਦੀਆਂ ਚਾਰ ਤੋਂ ਪੰਜ ਫੋਟੋਆਂ ਤੇ ਸਾਰੀ ਜਾਣਕਾਰੀ ਭੇਜ ਸਕਦੇ ਹੋ। ਤੁਹਾਡੀ ਐਡ ਲੱਗ ਜੂ ਜੀ ਇੱਕ ਦੋ ਦਿਨਾਂ ਦੇ ਅੰਦਰ ਅੰਦਰ, ਤੇ ਜਾਣਕਾਰੀ ਪ੍ਰੋਪਰ ਭੇਜਿਆ ਕਰੋ ਰੇਟ ਏਰੀਏ ਦੇ ਨਾਲ। ਤੇ ਬਾਕੀ ਇਹ ਸਾਰੇ ਸੰਦ ਵਿਕਾਊ ਜਿਹੜੇ ਤੁਸੀਂ ਸਕਰੀਨ ਤੇ ਦੇਖ ਰਹੇ ਹੋ, ਤੇ ਟਰੈਕਟਰ ਆ, ਟਰਾਲੀਆਂ ਜੈਕ ਵਾਲੀਆਂ ਤੇ ਹੋਰ ਕੋਈ ਸੰਦ ਹੈਗੇ ਆ ਜੀ, ਤਵੀਆਂ ਵਗੈਰਾ। ਤੇ ਸਭ ਤੋਂ ਪਹਿਲਾਂ ਆਪਾਂ ਸੇਲ ਵਾਸਤੇ ਲੈ ਕੇ ਆਏ ਜੀ ਦੋ ਸੌ ਪੈਂਹਠ ਮਹਿੰਦਰਾ ਡੀ I tractor ਆ ਜੀ ਦੋ ਸੌ ਪੈਂਹਠ, ਤੇ ਬਾਕੀ ਛਿਆਨਵੇਂ ਮਾਡਲ ਟਰੈਕਟਰ ਆ ਜੀ। ਬਹੁਤ ਚੰਗਾ ਟਰੈਕਟਰ ਆ, ਰੰਗ ਪੇਂਟ ਦਾ ਬਹੁਤ ਵਧੀਆ ਟਰੈਕਟਰ ਪਿਆ ਜੀ। ਤੇ ਇਹ ਨੰਬਰ ਹੈਗਾ ਜੀ ਹਰਿਆਣਾ ਨੰਬਰ ਆ ਜੀ। ਤੇ ਬਾਕੀ ਸੈਲਫ ਵਗੈਰਾ ਬਿਲਕੁਲ ਚੱਕਦਾ ਟਰੈਕਟਰ ਆ, ਸੈਲਫ ਸਟਾਰਟ ਆ। ਤੇ ਟਾਇਰਾਂ ਦੀ ਗੱਲ ਕਰੀਏ, ਅੱਧੇ ਟਾਇਰ ਆ ਜੀ। ਮੁੱਲ ਹੈਗਾ ਜੀ ਇੱਕ ਲੱਖ ਤੇ ਪੰਜ ਹਜ਼ਾਰ ਰੁਪਈਆ, ਬਹੁਤ ਜਾਇਜ਼ ਮੁੱਲ ਆ। ਟਰੈਕਟਰ ਸਾਰਾ ਇੰਜਨ ਗੇਅਰ ਦਾ ਓਕੇ ਆ ਜੀ। ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਤਿਰਾਨਵੇਂ ਤੇ ਪੈਂਹਠ ਨੌ ਤਿਰਾਨਵੇਂ, ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆ ਗਿਆ ਜੀ ਫਾਰਮ ਸੱਠ, ਫਾਰਮ ਟਰੈਕ ਸੱਠ, ਦੋ ਹਜ਼ਾਰ ਦੋ ਮਾਡਲ ਟਰੈਕਟਰ ਸੇਲ ਵਾਸਤੇ ਆ ਜੀ। ਬਹੁਤ ਚੰਗਾ ਟਰੈਕਟਰ, ਪੰਜਾਬ ਨੰਬਰ ਦਾ ਟਰੈਕਟਰ ਆ, ਪੀ ਬੀ ਬਾਰਾਂ ਨੰਬਰ ਹੈ ਜੀ। ਤੇ ਦੋ ਹਜ਼ਾਰ ਦੋ ਮਾਡਲ ਆ ਜੀ, ਪਝੱਤਰ ਪਰਸੈਂਟ ਟਾਇਰ ਆ ਜੀ ਕੰਪਨੀ ਦੇ, ਚੰਗੀ ਕੰਪਨੀ ਦੇ ਟਾਇਰ ਆ। ਤੇ ਡਬਲ ਕਲੱਚ ਟਰੈਕਟਰ ਆ ਜੀ ਇਹ ਫਾਰਮ ਸੱਠ, ਇੰਜਨ ਗੇਅਰ ਲਿਫਟ ਦਾ ਪੂਰਾ ਓਕੇ ਆ ਜੀ। ਸੈਲਫ ਸਟਾਰਟ ਆ ਜੀ, ਬੈਟਰੀ ਚੱਕਦਾ ਜੀ, ਜੇ ਕੇ ਦੇ ਟਾਇਰ ਆ ਤੇ ਚੰਗੀ ਕੰਡੀਸ਼ਨ ਦੇ ਵਿੱਚ ਟਾਇਰ ਪਏ ਆ ਜੀ। ਕੋਈ ਰੁਪਈਆ ਲਾਉਣ ਦੀ ਲੋੜ ਨਹੀਂ, ਇੰਜਨ ਗੇਅਰ ਦਾ ਵਾਹ ਕੇ ਤਸੱਲੀ ਕਰਕੇ ਤੁਸੀਂ ਖਰੀਦ ਸਕਦੇ ਹੋ। ਕਾਪੀ ਕਾਗਜ਼ਾਂ ਦੀ ਆਪਦੀ ਪੂਰੀ ਤਸੱਲੀ ਕਰਕੇ ਚੀਜ਼ ਖਰੀਦਿਆ ਕਰੋ ਜੀ। ਮੁੱਲ ਹੈਗਾ ਦੋ ਲੱਖ ਤੀਹ ਹਜ਼ਾਰ ਰੁਪਈਆ। ਚੁਰਾਸੀ ਦੋ ਸਤੱਤਰ ਪੱਚੀ ਨੌ ਪਚਵੰਜਾ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਅੱਗੇ ਆ ਗਈ ਜ਼ੀਰੋ ਡਰਿੱਲ। ਝੋਨੇ ਤੋਂ ਬਾਅਦ ਕਣਕ ਦੀ ਬਿਜਾਈ ਵਾਸਤੇ ਜ਼ੀਰੋ ਡਰਿੱਲਾਂ ਵੀਰ ਬਹੁਤ ਪੁੱਛਦੇ ਆ, ਇਸ ਕਰਕੇ ਆ ਗਈ ਹੈ ਜੀ ਲੈਂਡ ਫੋਰਸ ਦੀ, ਬਹੁਤ ਵਧੀਆ ਕੰਪਨੀ ਆ ਤੇ high deluxe model ਆ, ਟੌਪ ਮਾਡਲ, ਡਬਲ ਖੁਰਲੀ ਵਾਲੀ ਹੈ ਜੀ, ਰੇਹ ਤੇ ਬੀ ਅੱਡ ਅੱਡ ਪੈਂਦਾ। ਇਹ ਜ਼ੀਰੋ ਡਰਿੱਲ ਆ ਜੀ, ਮੁੱਲ ਬਹੁਤ ਜਾਇਜ਼ ਆ ਜੀ। ਲੈਂਡ ਫੋਰਸ ਦੀ ਡਰਿੱਲ ਦਾ ਮੁੱਲ ਹੈਗਾ ਜੀ ਸੈਂਤੀ ਹਜ਼ਾਰ ਰੁਪਈਆ। ਬਾਕੀ ਬਹੁਤ ਘੱਟ ਯੂਜ਼ ਹੋਈ ਵੀ ਹੈ ਜੀ। ਰੰਗ ਵਗੈਰਾ ਦੇਖ ਸਕਦੇ ਹੋ, ਖੁਰਲੀ ਵਿੱਚ ਉਵੇਂ ਹੀ ਪਿਆ। ਨੰਬਰ ਨੋਟ ਕਰ ਲਓ ਜੀ, ਬਾਹਠ ਤਿੰਨ ਤਿਰਾਨਵੇਂ ਪੈਂਹਠ ਨੌ ਤਿਰਾਨਵੇਂ, ਇਸ ਨੰਬਰ ਤੇ ਸੰਪਰਕ ਕਰਕੇ ਜ਼ੀਰੋ ਡਰਿੱਲ ਬਾਰੇ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆਏਗੀ ਗਿਆਰਾਂ ਛੇ ਦੋ ਦੀ ਬਹੁਤ ਵਧੀਆ ਟਰਾਲੀ ਹੈ ਜੀ, ਜੈਕ ਵਾਲੀ ਟਰਾਲੀ ਹੈ ਜੀ। ਤੇ ਬਾਕੀ ਚੈਨਰਾਂ ਤੇ ਟਰਾਲੀ ਹੈ, ਚੈਸੀ ਵਗੈਰਾ ਬਹੁਤ ਚੰਗੀ ਬਣੀ ਹੋਈ ਆ। ਤੇ ਇਹ ਗਿਆਰਾਂ ਫੁੱਟੀ ਹੈ ਜੀ, ਛੇ ਫੁੱਟ ਚੌੜੀ ਆ। ਬਾਕੀ ਟਾਇਰ ਵਗੈਰਾ ਵੇਖ ਲਓ ਜੀ, ਬਹੁਤ ਚੰਗੇ ਆ, ਹਿੱਸਾ ਬਹੁਤ ਵਧੀਆ, ਕੜੇ ਵਾਲੇ ਰਿਮ ਟਰੱਕ ਵਾਲੇ ਤੇ ਕੰਪਲੀਟ ਟਰਾਲੀ ਹੈ ਜੀ। ਵਿੱਡ ਜਾਲੀ ਵਾਲਾ ਵੀ ਲੱਗਿਆ ਉੱਪਰ, ਵਿੱਚੋਂ ਸਾਫ਼ ਟਰਾਲੀ ਹੈ ਜੀ। ਮਾਨਸੇ ਏਰੀਏ ਦੇ ਵਿੱਚ ਖੜੀ ਆ। ਰੇਟ ਹੈਗਾ ਜੀ ਇੱਕ ਲੱਖ ਤੀਹ ਹਜ਼ਾਰ ਰੁਪਈਆ। ਬਾਕੀ ਜੈਕ ਵਗੈਰਾ ਪ੍ਰੋਪਰ ਚੱਲਦਾ ਜੀ। ਸੰਪਰਕ ਨੰਬਰ ਨੋਟ ਕਰ ਲਓ ਜੀ, ਸਕਰੀਨ ਦੇ ਉੱਪਰ ਦਿੱਤਾ ਹੋਇਆ।
ਅੱਗੇ ਆ ਗਿਆ ਜੀ ਅਠਾਨਵੇਂ ਮਾਡਲ ਟਰੈਕਟਰ ਵਿਕਾਊ ਹੈ ਜੀ, ਉਨਾਹਠ ਗਿਆਰਾਂ, ਤੇ ਬਹੁਤ ਸੋਹਣਾ ਟਰੈਕਟਰ ਹੈ ਜੀ, ਅਠਾਨਵੇਂ ਮਾਡਲ, ਆਲ ਓਰੀਜਨਲ ਟਰੈਕਟਰ ਆ। ਤੇ ਟਾਇਰਾਂ ਵਗੈਰਾ ਦੀ ਗੱਲ ਕਰੀਏ, ਬਹੁਤ ਚੰਗੇ ਟਾਇਰ ਪਏ। ਪੰਜਾਬ ਨੰਬਰ ਟਰੈਕਟਰ ਆ ਜੀ ਇਹ। ਤੇ ਵੇਖ ਲਓ, ਮਰਗਾਟ ਵਗੈਰਾ ਬਹੁਤ ਸੋਹਣੇ ਆ ਜੀ ਟਰੈਕਟਰ ਦੇ। ਤੇ ਬਾਕੀ ਟਰੈਕਟਰ ਰੰਗ ਪੇਂਟ ਦਾ ਬਹੁਤ ਚੰਗਾ ਟਰੈਕਟਰ ਹੈ, ਰਿਮ ਵਗੈਰਾ ਨਾਲ ਦੇ ਆ, ਇੰਜਨ ਗੇਅਰ ਦਾ ਓਕੇ ਹੈ ਜੀ। ਪੰਜਾਬ ਨੰਬਰ ਟਰੈਕਟਰ ਦੀ ਡਿਮਾਂਡ ਹੈਗੀ ਤਿੰਨ ਲੱਖ ਤੇ ਵੀਹ ਹਜ਼ਾਰ ਰੁਪਈਆ। ਬਾਕੀ ਨੰਬਰ ਨੋਟ ਕਰ ਲਓ, ਉਨਾਨਵੇਂ ਛੇ ਉਨਾਨਵੇਂ ਸਤਵੰਜਾ ਨੌ ਸੌ ਸੋਲਾਂ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ ਜੀ। ਅੱਗੇ ਆ ਗਈਆਂ ਜੀ ਤਵੀਆਂ। ਤਵੀਆਂ ਦੀ ਵੀਰਾਂ ਦੁਆਰਾ ਬਹੁਤ ਡਿਮਾਂਡ ਸੀ। ਇਹ ਹੈਗੀਆਂ ਜੀ ਨੌ ਦੀਆਂ ਤਵੀਆਂ ਜੀ, ਨੌ ਨੌ ਦੀਆਂ ਜੀ, ਅਠਾਰਾਂ ਤਵੀਆਂ ਤੇ ਬਾਈ ਇੰਚੀ ਤਵੇ ਪਏ ਆ ਜੀ ਇਹਦੇ ਪਿਛਲੇ, ਤੇਈ ਇੰਚੀ ਪਏ ਆ ਜੀ ਅਗਲੇ, ਬਾਈ ਇੰਚੀ ਤਵੇ ਆ। ਬਾਕੀ ਨੌ ਨੰਬਰ ਬੈਰਿੰਗ ਹੈ ਜੀ ਤੇ ਸ਼ਾਫਟਾਂ ਵਾਲੀ ਇਹ ਹੈਗੀ ਹੈ ਜੀ। ਸ਼ਾਫਟਾਂ ਹੁੰਦੀਆਂ ਜਿਹੜੀਆਂ ਆਪਣੇ ਤਵੇ ਚੱਲਦੇ ਆ। ਤੇ ਕਰਤਾਰਪੁਰ ਜਲੰਧਰ ਏਰੀਏ ਦੇ ਵਿੱਚ ਖੜੀਆਂ, ਛਿਆਹਠ ਹਜ਼ਾਰ ਪ੍ਰਾਈਜ਼ ਆ। ਬਾਕੀ ਨੰਬਰ ਨੋਟ ਕਰ ਲਓ, ਸਕਰੀਨ ਤੇ ਦਿੱਤਾ ਹੋਇਆ ਜੀ। ਅੱਗੇ ਆ ਗਏ ਜੀ ਮਹਿੰਦਰਾ ਛੇ ਸੌ ਪੰਜ D I ultra one mat tractor. ਇਹ ਬਹੁਤ ਵਧੀਆ ਟਰੈਕਟਰ ਆ ਜੀ, ਸ਼ੋਰੂਮ ਕੰਡੀਸ਼ਨ ਦਾ ਟਰੈਕਟਰ, ਬਿਲਕੁਲ ਨਵਿਆਂ ਵਰਗਾ ਟਰੈਕਟਰ ਪਿਆ ਜੀ। ਤੇ ਬਾਕੀ ਤੇਰਾਂ ਮਾਡਲ ਟਰੈਕਟਰ ਆ ਜੀ, ਚੌਦਾਂ 'ਚ ਕਾਪੀ ਬਣੀ ਹੋਈ ਆ ਤੇ ਛੇ ਸੌ ਪੰਜ ਮਾਡਲ ਆ ਜੀ। ਤੇ ਟਾਇਰ ਹੈਗੇ ਜੀ ਨੱਬੇ ਪਰਸੈਂਟ, ਨੱਬੇ ਪਰਸੈਂਟ ਟਾਇਰ ਪਏ ਆ ਜੀ, ਬਹੁਤ ਚੰਗੇ। ਪੰਜਾਬ ਨੰਬਰ ਟਰੈਕਟਰ ਆ ਜੀ। ਮਾਲਕ ਵੀਰ ਦਾ ਨੰਬਰ ਨੋਟ ਕਰ ਲਓ, ਅਠਾਨਵੇਂ ਸੱਤ ਸਤਾਈ ਚੁਰਾਸੀ ਸੱਤ ਪੰਤਾਲੀ। ਇਸ ਨੰਬਰ ਤੇ ਸੰਪਰਕ ਕਰਕੇ ਟਰੈਕਟਰ ਬਾਰੇ ਹੋਰ ਜਾਣਕਾਰੀ ਲੈ ਸਕਦੇ ਹੋ। ਵੀਡੀਓ ਦੇਖਣ ਲਈ ਬਹੁਤ।